ਹਾਂਜੀ, ਕੀ ਹਾਲ ਜੀ ਤੁਹਾਡਾ ਸਾਰਿਆਂ ਦਾ? Welcome ਹੈ ਜੀ ਤੁਹਾਡਾ ਸਾਡੇ ਆਪਣੇ YouTube channel ਉੱਤੇ, sale purchase property with Lakhwinder Singh and Son. ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਡੀਲਸ ਕਰਦੇ ਹਾਂ real estate, P G room, investment plan ਤੇ ਬਿਲਡਿੰਗ ਮਟੀਰੀਅਲਸ ਦੇ ਵਿੱਚ। ਤੇ ਅੱਜ ਵਾਲੀ ਜਿਹੜੀ ਵੀਡੀਓ ਆ, ਉਹ ਅਸੀਂ ਲੈ ਕੇ ਆਏ ਹਾਂ ਰਿਗਾਰਡਿੰਗ ਪ੍ਰਾਪਰਟੀ ਦੇ।
ਤੇ ਜਿਹੜੀ ਪ੍ਰਾਪਰਟੀ ਆ, ਉਹ ਹੈਗੀ ਆ ਓਂਕਾਰ ਨਗਰ ਦੇ ਵਿੱਚ। ਕੋਠੀ ਜਿਹੜੀ ਆ ਦਸ ਮਰਲੇ ਦੇ ਵਿੱਚ ਬਣੀ ਹੋਈ ਆ। ਕੋਠੀ ਮਾਡਰਨ ਸਟਾਈਲ ਦੀ ਆ, ਬਹੁਤ ਹੀ ਸੋਹਣੀ ਕੋਠੀ ਆ। ਲੱਗੇ ਆ ਕੋਠੀ ਦੀ ਵੀਡੀਓ ਚਲਾਉਣ, ਦੇਖੋ ਵੀਡੀਓ, ਫਿਰ ਦਿੰਦੇ ਆ ਤੁਹਾਨੂੰ ਬਾਕੀ ਡੀਟੇਲ। ਸੋ ਆਹ ਆ ਜੀ ਕੋਠੀ ਦੀ ਲੋਕੇਸ਼ਨ। ਕੋਠੀ ਦੀ ਜਿਹੜੀ ਫਰੰਟ ਐਲੀਵੇਸ਼ਨ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤਰੀਕੇ ਡਿਜ਼ਾਈਨ ਕੀਤੀ ਹੋਈ ਆ ਤੇ ਦਸ ਮਰਲੇ ਦੀ ਇਹ ਕੋਠੀ ਆ। ਲੋਕੇਸ਼ਨ ਜਿਹੜੀ ਆ ਓਂਕਾਰ ਨਗਰ ਦੀ ਆਊਗੀ। ਜੇ ਸੀ ਟੀ ਮਿੱਲ ਜਿਹੜੀ ਆ ਇਹਦੇ ਬਿਲਕੁਲ ਲਾਗੇ ਪੈਂਦੀ ਆ ਤੇ ਜਲੰਧਰ ਵਾਲਾ ਹਾਈਵੇ ਆ ਕੋਠੀ ਤੋਂ ਸਿਰਫ ਪੰਜ ਮਿੰਟ ਦੀ ਡਰਾਈਵ ਦੇ ਉੱਤੇ ਆ। ਮਹੱਲਾ ਤੁਸੀਂ ਦੇਖ ਸਕਦੇ ਹੋ, ਸਾਰਾ ਹੀ ਨੀਟ ਐਂਡ ਕਲੀਨ ਆ ਤੇ ਬਹੁਤ ਹੀ ਵਧੀਆ ਨੇਬਰਹੁੱਡ ਆ। ਇਸ ਤੋਂ ਇਲਾਵਾ ਕੋਠੀ ਜਿਹੜੀ ਆ ਪਾਰਟੀ ਨੇ ਆਪ ਬਣਾਈ ਆ, ਡੀਲਰ ਦੀ ਬਣੀ ਹੋਈ ਨਹੀਂ ਹੈਗੀ ਤੇ ਬਹੁਤ ਹੀ ਰੀਝ ਦੇ ਨਾਲ ਕੰਮ ਕਰਾਇਆ ਗਿਆ ਹੈ। ਬਾਕੀ ਕੋਠੀ ਦੇ ਵਿੱਚ ਤਕਰੀਬਨ ਪੰਜ ਬੈੱਡਰੂਮ ਆ ਤੇ ਚਾਰ ਬਾਥਰੂਮ ਆ। ਇਸ ਤੋਂ ਇਲਾਵਾ ਲਾਈਟਿੰਗ ਜਿਹੜੀ ਆ ਫੁੱਲ ਆ ਕੋਠੀ ਦੇ ਵਿੱਚ। ਗੱਡੀਆਂ ਦੀ ਜੇ ਪਾਰਕਿੰਗ ਦੀ ਗੱਲ ਕਰੀਏ ਤੇ ਅੰਦਰ ਤਕਰੀਬਨ ਤਿੰਨ ਤੋਂ ਚਾਰ ਗੱਡੀਆਂ ਸੌਖੀਆਂ ਲੱਗਦੀਆਂ, ਤੁਸੀਂ ਐਂਟਰੀ ਦੇ ਉੱਤੇ ਰੈਕੋਗਨਾਈਜ਼ ਕਰ ਸਕਦੇ ਹੋ। ਤੇ ਅੰਦਰ ਹਰੇਕ ਕਮਰੇ ਦੇ ਵਿੱਚ ਸੀਲਿੰਗ ਹੋਈ ਆ। ਕਿਚਨ ਵੀ ਇਹਨਾਂ ਦੀ ਖੁੱਲ੍ਹੀ ਡੁੱਲੀ ਆ ਤੇ ਗਰੀਨਰੀ ਵੀ ਪੂਰੀ ਕੀਤੀ ਹੋਈ ਆ ਘਰ ਦੇ ਵਿੱਚ। ਬਾਕੀ ਜੋ ਕੁਛ ਵੀ ਘਰ ਦੇ ਵਿੱਚ ਚਾਹੀਦਾ ਆ, ਹਰੇਕ ਚੀਜ਼ ਅਵੇਲੇਬਲ ਆ। ਦਿਖਾਲਦੇ ਆ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ। ਇਹਦੇ ਵਿੱਚ ਇੱਕ ਪਲੱਸ ਪੁਆਇੰਟ ਹੋਰ ਆ, ਪਾਰਟੀ ਜਿਹੜੀ ਆ ਐਜ਼ it is ਹੀ ਕੋਠੀ ਦਿੰਦੀ ਪਈ ਆ। ਲੱਗਾ ਲਗਾਇਆ ਸਮਾਨ ਤੁਹਾਨੂੰ ਮਿਲੂਗਾ, ਕੋਈ ਇੱਕ ਚੀਜ਼ ਵੀ ਉਹਨਾਂ ਨੇ ਨਹੀਂ ਚੱਕਣੀ ਕੋਠੀ ਦੇ ਵਿੱਚੋਂ। ਬਾਕੀ ਜਿਹੜੇ ਵੀ ਸਾਡੇ ਚੈਨਲ ਦੇ ਉੱਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੇ ਮਤਲਬ ਦੀ ਹੋਵੇ ਉਹਦੇ ਤੱਕ ਪਹੁੰਚ ਸਕੇ। ਇਸ ਤੋਂ ਇਲਾਵਾ ਸਾਡੇ ਚੈਨਲ ਦੇ ਉੱਤੇ ਕਿਸੇ ਨੇ ਵੀ ਐਡਵਰਟੀਜ਼ਮੈਂਟ ਕਰਾਉਣੀ ਆ, ਉਹ ਫ੍ਰੀ ਆਫ ਕੋਸਟ ਆ, ਉਹਦਾ ਅਸੀਂ ਕੋਈ ਵੀ ਚਾਰਜ ਨਹੀਂ ਲੈਂਦੇ। ਅਤੇ ਇੱਕ ਚੀਜ਼ ਹੋਰ ਆ, ਸਾਡੀ ਜਿਹੜੀ ਸੋਲਡ ਆਊਟ ਵਾਲੀ ਪਲੇਲਿਸਟ ਹੁੰਦੀ ਆ, ਉਹਨੂੰ ਜ਼ਰੂਰ ਦੇਖ ਲਿਆ ਕਰੋ ਕੋਈ ਵੀ ਕੁਐਰੀ ਭੇਜਣ ਤੋਂ ਪਹਿਲਾਂ, ਕਿਉਂਕਿ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਸਕਦਾ ਆ ਨਾਲੋਂ ਨਾਲ ਵੀ ਕਿਹੜੀ ਚੀਜ਼ ਸਾਡੇ ਕੋਲ ਇਸ ਵੇਲੇ ਅਵੇਲੇਬਲ ਆ, ਕਿਹੜੀ ਨਹੀਂ ਹੈਗੀ। ਅਤੇ ਹੁਣ ਗੱਲ ਕਰਦੇ ਹਾਂ ਕੋਠੀ ਦੀ। ਐਂਟਰੀ ਦੇ ਉੱਤੇ ਹੀ ਲੈਫਟ ਹੈਂਡ ਸਾਈਡ ਦੇ ਉੱਤੇ, ਜਿਵੇਂ ਕਿ ਤੁਸੀਂ ਦੇਖਿਆ ਆ, ਛੋਟਾ ਡਰਾਇੰਗ ਰੂਮ ਬਣਿਆ ਹੋਇਆ ਆ ਅਤੇ ਬਿਲਕੁਲ ਉਹਦੇ ਸਾਹਮਣੇ ਰਾਈਟ ਹੈਂਡ ਸਾਈਡ ਦੇ ਉੱਤੇ ਕਿਚਨ ਬਣੀ ਆ। ਕਿਚਨ ਦੇ ਵਿੱਚ ਵੀ ਵੈਂਟੀਲੇਸ਼ਨ ਪੂਰੀ ਆ ਅਤੇ ਹਰੇਕ ਚੀਜ਼ ਪ੍ਰੋਪਰ ਆ। ਅਤੇ ਕਿਚਨ ਤੁਸੀਂ ਦੇਖ ਸਕਦੇ ਹੋ, ਸਟਾਈਲਿਸ਼ ਕਿਚਨ ਆ ਅਤੇ ਬਿਲਕੁਲ ਜਿੱਦਾਂ ਹੀ ਆਪਾਂ ਇਹਨੂੰ ਕਰੋਸ ਕਰਦੇ ਹਾਂ ਅਤੇ ਜਿਹੜੀ ਵੱਡੀ ਲੋਬੀ ਆ ਉਹ ਆ ਜਾਂਦੀ ਆ, ਜਿਹਦੇ ਵਿੱਚ ਕਿ ਇਹਨਾਂ ਨੇ ਡਾਈਨ ਸੈੱਟ ਰੱਖਿਆ ਆ।
ਟੀ ਵੀ ਵਗੈਰਾ ਸਾਰਾ ਕੁਝ ਲੱਗਾ ਹੋਇਆ ਆ ਅਤੇ ਸਾਰਾ ਹੀ ਘਰ ਜਿਹੜਾ ਆ ਏਅਰ ਕੰਡੀਸ਼ਨ ਆ। ਹਰੇਕ ਕਮਰੇ ਦੇ ਵਿੱਚ ਏਸੀਆਂ ਦੇ ਪੈਪ ਪਏ ਹੋਏ ਆ, ਏਸੀ ਵੀ ਲੱਗੇ ਲਗਾਏ ਇੱਦਾਂ ਹੀ ਦੇਣੇ ਆ ਇਹਨਾਂ ਨੇ। ਅਤੇ ਥੱਲੇ ਵਾਲੇ ਫਲੋਰ ਦੇ ਉੱਤੇ ਦੋ ਬੈੱਡਰੂਮ ਨੇ, ਦੋਨਾਂ ਦੇ ਨਾਲ ਬਾਥਰੂਮ ਆ, ਪਲੱਸ ਇਹਨਾਂ ਨੇ ਕਲੋਜ਼ਟ ਜਿਹੜੀ ਆ ਬਹੁਤ ਵੱਡੀ ਬਣਾਈ ਹੋਈ ਆ। ਤੁਹਾਨੂੰ ਦਿਖਾਲਦੇ ਹਾਂ, ਕਮਰੇ ਦੇ ਵਿੱਚ ਜਿੰਨੀ ਕੁ ਸਪੇਸ ਆਪਾਂ ਨੂੰ ਚਾਹੀਦੀ ਆ ਉਹ ਤੋਂ ਜ਼ਿਆਦਾ ਹੀ ਇਹਨਾਂ ਨੇ ਦਿੱਤੀ ਆ ਅਤੇ ਹਵਾ ਹਾਰੇ ਕਮਰੇ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੈਂਟੀਲੇਸ਼ਨ ਦਾ ਇਹਨਾਂ ਨੇ ਪੂਰਾ ਖਿਆਲ ਰੱਖਿਆ ਆ, ਪਲੱਸ ਜਿਹੜੀ ਕਾਰ ਪਾਰਕਿੰਗ ਆ ਉਹ ਵੀ ਬਹੁਤ ਵਧੀਆ ਆ। ਬਾਥਰੂਮ ਵੀ ਤੁਸੀਂ ਦੇਖਦੇ ਪਏ ਹੋ, ਜਿਵੇਂ ਕਿ ਬਹੁਤ ਹੀ ਵਧੀਆ ਕੰਬੀਨੇਸ਼ਨ ਕੀਤਾ ਹੈ ਇਹਨਾਂ ਨੇ। ਅਤੇ ਇਹ ਕੋਠੀ ਜਿਹੜੀ ਹੈ ਇਸ ਵੇਲੇ ਆਪਣੇ ਕੋਲ ਸੇਲ 'ਤੇ ਅਵੇਲੇਬਲ ਆ। ਨੰਬਰ ਜਿਹੜੇ ਸਾਡੇ ਆ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦਿੱਤੇ ਹੋਏ ਆ, ਉਹਨਾਂ ਦੇ ਉੱਤੇ ਤੁਸੀਂ ਕਾਲ ਜਾਂ WhatsApp ਕਰਕੇ ਇਹਦਾ ਪ੍ਰਾਈਜ਼ ਲੈ ਸਕਦੇ ਹੋ। ਅਤੇ ਇੱਕ ਚੀਜ਼ ਹੋਰ ਆ, ਪਲੀਜ਼ ਸਾਨੂੰ ਕੋਈ ਵੀ ਜਾਣਾ ਕਮੈਂਟਸ ਦੇ ਵਿੱਚ ਪ੍ਰਾਈਜ਼ ਨਾ ਪੁੱਛਿਆ ਕਰੋ। ਅਸੀਂ ਪ੍ਰੈਫਰ ਕਰਦੇ ਹਾਂ ਕਾਲਿੰਗ ਦੇ ਉੱਤੇ ਜਾਂ WhatsApp message ਦੇ ਉੱਤੇ। ਉਹਦੇ ਉੱਤੇ ਤੁਸੀਂ ਹਰੇਕ ਚੀਜ਼ ਦਾ ਸਕਰੀਨਸ਼ੋਟ ਭੇਜ ਕੇ ਤੁਸੀਂ ਸਾਡੇ ਕੋਲੋਂ ਪ੍ਰਾਈਜ਼ ਲੈ ਸਕਦੇ ਹੋ। ਬਾਕੀ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ, ਲਾਈਟਿੰਗ ਦਾ ਪੂਰਾ ਖਿਆਲ ਕੀਤਾ ਆ ਅਤੇ ਕਮਰੇ ਬਹੁਤ ਹੀ ਵਧੀਆ ਤਰੀਕੇ ਇਹਨਾਂ ਨੇ ਆਪਣੇ ਰੈਨੋਵੇਟ ਕੀਤੇ ਆ। ਕੋਠੀ ਬਣੀ ਨੂੰ ਵੀ ਥੋੜ੍ਹੀ ਦੇਰ ਹੀ ਹੋਈ ਆ ਅਤੇ ਇਸ ਵੇਲੇ ਜਿਹੜਾ ਵੀ ਇੰਟਰਸਟਿਡ ਹੈਗਾ ਆ ਸਾਡੇ ਨੰਬਰਾਂ ਦੇ ਉੱਤੇ ਕਾਲ ਕਰ ਸਕਦਾ। ਇਸ ਤੋਂ ਇਲਾਵਾ ਜਿਹੜੇ ਸਾਡੇ ਬਾਕੀ ਦੇ ਪਲੇਟਫੋਰਮਸ ਆ, ਉਹਨਾਂ ਦੇ ਵੀ ਜਿਹੜੇ ਲਿੰਕਸ ਆ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ, ਉਹਨਾਂ ਦੇ ਉੱਤੇ ਵੀ ਫੋਲੋ ਕਰ ਲਿਆ ਕਰੋ। ਅਤੇ WhatsApp ਦਾ ਜਿਹੜਾ ਸਾਡਾ ਚੈਨਲ ਆ, ਉਹਦੇ ਉੱਤੇ ਵੀ ਆਪਾਂ ਡੇਲੀ ਜਿਹੜੇ ਆ ਅਪਡੇਟ ਪਾਉਂਦੇ ਆ, ਉਹਨੂੰ ਵੀ ਤੁਸੀਂ ਫੋਲੋ ਕਰ ਲਓ। ਬਾਕੀ ਕਿਸੇ ਨੇ ਵੀ ਆਪਣੀ ਪ੍ਰੋਪਰਟੀ ਲੈਣੀ ਆ ਜਾਂ ਵੇਚਣੀ ਆ, ਸਾਡੇ ਨਾਲ ਕੰਟੈਕਟ ਕਰ ਸਕਦਾ ਆ। ਇਸ ਤੋਂ ਇਲਾਵਾ ਅਸੀਂ ਬਾਕੀ ਦੀਆਂ ਵੀ ਨਵੀਆਂ ਪਲੇਲਿਸਟਾਂ ਬਣਾਉਂਦੇ ਪਏ ਹਾਂ ਤੁਹਾਡੇ ਕਰਕੇ, ਜਿਹਦੇ ਵਿੱਚ ਕਿ ਰੀਅਲ ਅਸਟੇਟ ਦੀ ਆਪਾਂ ਹਰੇਕ ਜਾਣਕਾਰੀ ਕਵਰ ਕਰਦੇ ਪਏ ਹਾਂ, ਉਹ ਚਾਹੇ ਮਿਹਨਤੀਆਂ ਹੋ ਜਾਣ, ਚਾਹੇ ਕੋਈ ਵੀ ਪ੍ਰੋਪਰਟੀ ਨੂੰ ਕੋਈ ਏਰੀਏ ਦੇ ਪ੍ਰੋਨਸ ਐਂਡ ਕੋਨਸ ਹੋ ਜਾਣ, ਹਰੇਕ ਚੀਜ਼। ਜਿਵੇਂ ਕਿ ਤੁਸੀਂ ਪੌੜੀਆਂ ਦੇਖਦੇ ਪਏ ਹੋ, ਸਟੇਅਰਸ ਜਿਹੜੀਆਂ ਆ ਬਹੁਤ ਹੀ ਸੋਹਣੀਆਂ ਡਿਜ਼ਾਈਨ ਕੀਤੀਆਂ ਅਤੇ ਸਟੀਲ ਦਾ ਯੂਜ਼ ਕੀਤਾ ਆ। ਘਰ ਬਣਾਉਣ ਦੇ ਵਿੱਚ ਇਹਨਾਂ ਨੇ ਕੋਈ ਵੀ ਕਮੀ ਨਹੀਂ ਛੱਡੀ, ਤੁਸੀਂ ਦੇਖ ਸਕਦੇ ਹੋ। ਉੱਪਰ ਵਾਲੀ ਐਂਟਰੀ ਦੇ ਉੱਤੇ ਵੀ ਆਪਣੇ ਕੋਲ ਬਿਗ ਸਪੇਸ ਆ, ਲੌਬੀ ਆ ਅਤੇ ਥ੍ਰੀ ਬੀ ਐਚ ਕੇ ਉੱਪਰ ਆ। ਵੈਸੇ ਤਾਂ ਇਹ ਫੋਰ ਬੀ ਐਚ ਕੇ ਆ ਉੱਪਰ, ਥ੍ਰੀ ਬੀ ਐਚ ਕੇ ਅਸੀਂ ਕਿਉਂ ਗਿਣਦੇ ਪਏ ਆ? ਕਿਉਂਕਿ ਇੱਕ ਦੇ ਵਿੱਚ ਇਹਨਾਂ ਨੇ ਆਪਣਾ ਮੰਦਰ ਬਣਾਇਆ ਹੋਇਆ, ਸੋ ਇਹ ਉਸ ਚੀਜ਼ ਨੂੰ ਨਹੀਂ ਕਾਊਂਟ ਕਰਦੇ, ਪਰ ਤੁਸੀਂ ਕਾਊਂਟ ਕਰ ਸਕਦੇ ਹੋ। ਜੇ ਇਸ ਹਿਸਾਬ ਨਾਲ ਦੇਖੀਏ ਤਾਂ ਸਿਕਸ ਬੀ ਐਚ ਕੇ ਦੀ ਇਹ ਕੋਠੀ ਆ ਅਤੇ ਸਟੋਰ ਰੂਮ ਵੀ ਇਹਨਾਂ ਨੇ ਥੱਲੇ ਬਣਾਇਆ ਹੋਇਆ ਹੈ ਐਂਟਰੀ ਦੇ ਉੱਤੇ ਹੀ। ਇਸ ਤੋਂ ਇਲਾਵਾ ਉੱਪਰ ਵਾਲੀ ਜਿਹੜੀ ਸੈਟਿੰਗ ਹੈ ਤੁਸੀਂ ਦੇਖ ਸਕਦੇ ਹੋ, ਹਰੇਕ ਚੀਜ਼ ਪ੍ਰੋਪਰ ਆ ਵਿੱਚ।
ਡੋਰ ਵੀ ਜਿਹੜੇ ਆ ਹਾਲੇ ਅਨਯੂਜ਼ ਆ, ਕਿਉਂਕਿ ਇਹ ਬਹੁਤ ਹੀ ਘੱਟ ਇਸ ਕੋਠੀ ਨੂੰ ਯੂਜ਼ ਕਰਦੇ ਆ। ਤੁਸੀਂ ਬਾਥਰੂਮਾਂ ਦੀ ਕੰਡੀਸ਼ਨ ਦੇਖ ਕੇ ਹੀ ਜੱਜਮੈਂਟ ਲਾ ਸਕਦੇ ਆ ਵੀ ਕਿੰਨੀ ਕੁ ਕੋਠੀ ਦੇ ਵਿੱਚ ਵਰਤੋਂ ਹੁੰਦੀ ਆ ਹਰੇਕ ਕਮਰੇ ਦੀ। ਅਤੇ ਸਮਾਨ ਜਿਹੜਾ ਆ ਪ੍ਰੋਪਰ ਆ, geyser, air conditioner, car parking ਅਤੇ ਜਿਹੜੀ ਲੋਕੈਲਿਟੀ ਆ, ਸਾਰਾ ਕੁਛ ਹੀ ਕੋਠੀ ਦਾ ਵਧੀਆ ਆ। ਅਤੇ ਕੋਠੀ ਇਸ ਵੇਲੇ ਅਵੇਲੇਬਲ ਆ, ਜਿਹੜੇ ਵੀ ਇੰਟਰਸਟਿਡ ਹੈਗੇ ਆ ਕਾਲ ਕਰ ਸਕਦੇ ਆ। ਲੱਗਾ ਲਗਾਇਆ ਸਾਰਾ ਸਮਾਨ ਤੁਹਾਨੂੰ ਮਿਲੂਗਾ, ਕੋਈ ਵੀ ਇੱਕ ਵੀ ਚੀਜ਼ ਦੁਬਾਰਾ ਰਿਪੀਟ ਕਰਦੇ ਇਹਨਾਂ ਨੇ ਨਹੀਂ ਚੱਕਣੀ। ਅਤੇ ਇੱਕ ਚੀਜ਼ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕਮਰਿਆਂ ਦੇ ਨਾਲ ਅਟੈਚ ਬਾਥਰੂਮ ਆ, ਪਲੱਸ ਹਰੇਕ ਕਮਰੇ ਦੇ ਵਿੱਚ ਵੈਂਟੀਲੇਸ਼ਨ ਪੂਰੀ ਆ, ਵਿੰਡੋਜ਼ ਇਹਨਾਂ ਨੇ ਪੂਰੀਆਂ ਦਿੱਤੀਆਂ ਆ। ਅਤੇ ਦਿਨ ਦੇ ਵੇਲੇ ਤੁਸੀਂ ਲਾਈਟ ਜਗਾਓ ਚਾਹੇ ਨਾ ਜਗਾਓ, ਇਕੱਲੇ ਆਪਣੇ ਜਿਹੜੇ ਕਰਟਨਸ ਆ ਸਾਈਡ 'ਤੇ ਕਰ ਦੂੰਗੇ ਤਾਂ ਵੀ ਜਿਹੜਾ ਚਾਨਣ ਆ ਘਰ ਦੇ ਵਿੱਚ ਪੂਰਾ ਰਹੂਗਾ। ਜਿਹੜਾ ਆਹ ਵਾਲਾ ਇਹਨਾਂ ਦਾ ਰੂਮ ਆ, ਇਹਦੇ ਵਿੱਚੋਂ ਐਂਟਰੀ ਇਹਨਾਂ ਨੇ ਬਾਹਰ ਨੂੰ ਦਿੱਤੀ ਆ। ਅਤੇ ਜਿਵੇਂ ਹੀ ਇਸ ਕਮਰੇ ਤੋਂ ਬਾਹਰ ਜਾਂਦੇ ਹਾਂ ਆਪਾਂ, ਤੁਸੀਂ ਦੇਖ ਸਕਦੇ ਹੋ ਬਹਿਣ ਉੱਠਣ ਦੇ ਲਈ ਬਹੁਤ ਹੀ ਵਧੀਆ ਸਪੇਸ ਅਵੇਲੇਬਲ ਆ। ਤੁਸੀਂ ਇਹਦੇ ਉੱਤੇ ਆਪਣਾ ਕੋਈ ਵੀ ਬੈਠਕ ਆ ਰੋਜ਼ ਦੀ ਕਰ ਸਕਦੇ ਹੋ। ਬਿਲਕੁਲ ਜਿਹੜੀ ਲਾਈਟਨਿੰਗ ਆ ਪੂਰੀ ਆ, ਇਹਦੇ ਵਿੱਚ ਚਾਰ ਕੁਰਸੀਆਂ ਲਾ ਕੇ ਤੁਸੀਂ ਆਪਣਾ ਬਾਰਬੀਕਿਊ ਵੀ ਕਰ ਸਕਦੇ ਹੋ। ਜਿਵੇਂ ਦਾ ਚਾਹੋ ਉੱਦਾਂ ਦਾ ਤੁਸੀਂ ਆਪਣੇ ਫਰੈਂਡ ਸਰਕਲ ਦੇ ਵਿੱਚ ਇੱਥੇ ਟਾਈਮ ਸਪੈਂਡ ਕਰ ਸਕਦੇ ਆ, ਕਿਉਂਕਿ ਇਹਨਾਂ ਨੇ ਬਾਹਰ ਹੀ ਵਾਸ਼ ਬੇਸਿਨ ਵੀ ਦਿੱਤਾ ਹੈ ਅਤੇ ਬਾਥਰੂਮ ਵੀ ਦਿੱਤਾ ਹੈ। ਸੋ ਇੱਕ ਤਰ੍ਹਾਂ ਦੀ ਪ੍ਰਾਈਵੇਟ ਤੁਸੀਂ ਛੋਟੀ ਪਾਰਟੀ ਕਰ ਸਕਦੇ ਹੋ। ਬਾਕੀ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇਹਦੀ ਛੱਤ ਦੇ ਉੱਤੇ। ਸਟੇਅਰ ਤੁਸੀਂ ਦੇਖ ਸਕਦੇ ਹੋ, ਹਰੇਕ ਚੀਜ਼ ਇਹਨਾਂ ਨੇ ਪ੍ਰੋਪਰ ਰੱਖੀ ਆ। ਟਫਨ ਗਲਾਸ ਯੂਜ਼ ਆ, ਸਟੀਲ ਯੂਜ਼ ਆ, ਪੱਥਰ ਵੀ ਜਿਹੜਾ ਆ ਬਹੁਤ ਹੀ ਵਧੀਆ ਕੁਆਲਿਟੀ ਦਾ ਲਾਇਆ ਹੋਇਆ ਆ। ਅਤੇ ਜਿਵੇਂ ਹੀ ਆਪਾਂ ਉੱਪਰ ਆਉਂਦੇ ਹਾਂ ਅਤੇ ਉੱਪਰ ਥੋੜ੍ਹੀ ਜਿਹੀ ਸਪੇਸ ਇਹਨਾਂ ਨੇ ਦਿੱਤੀ ਆ ਸਟੋਰੇਜ ਦੇ ਲਈ, ਅਤੇ ਮੌਂਟੀ ਵੀ ਇਹਨਾਂ ਨੇ ਛੱਤੀ ਹੋਈ ਆ, ਤੁਸੀਂ ਦੇਖ ਹੀ ਲਿਆ ਆ। ਅਤੇ ਉੱਪਰ ਐਂਟਰੀ ਦੇ ਉੱਤੇ ਆ ਕੇ ਸਟੀਲ ਦੀਆਂ ਗਰਿੱਲਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ। ਪੈਸੇ ਲਾਉਣ ਵੱਲੋਂ ਪਾਰਟੀ ਨੇ ਕੋਈ ਵੀ ਕਸਰ ਨਹੀਂ ਛੱਡੀ। ਅਤੇ ਇਸ ਵੇਲੇ ਜੋ ਏਰੀਏ ਦੇ ਵਿੱਚ ਪ੍ਰਾਈਸਿਸ ਚੱਲਦੇ ਪਏ ਆ ਦਸ ਦਸ ਮਰਲੇ ਦੀਆਂ ਕੋਠੀਆਂ ਦੇ, ਉਹਨਾਂ ਦੇ ਨਾਲੋਂ ਇਹਨਾਂ ਦੀ ਜਿਹੜੀ ਮੰਗ ਆ ਥੋੜ੍ਹੀ ਘੱਟ ਆ। ਅਤੇ ਪ੍ਰਾਈਸ ਜਿਨ੍ਹਾਂ ਨੇ ਵੀ ਲੈਣਾ ਆ WhatsApp ਕਰ ਦਿਓ ਜਾਂ ਕਾਲ ਕਰ ਦਿਓ, ਕਮੈਂਟਸ ਦੇ ਵਿੱਚ ਨਾ ਪ੍ਰਾਈਸ ਪੁੱਛਿਆ ਕਰੋ, ਇਹ ਸਾਡੀ ਤੁਹਾਡੇ ਸਾਰਿਆਂ ਨੂੰ ਹੰਬਲ ਰਿਕੁਐਸਟ ਆ।
ਤੇ ਜਿਵੇਂ ਨਕਸ਼ਾ ਹੋਣਾ ਚਾਹੀਦਾ ਆ ਇੱਕ ਵਧੀਆ ਘਰ ਦਾ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੈਗੀਆਂ ਆ। ਜਿੱਥੇ ਵੀ ਸਟੀਲ ਦੀ ਲੋੜ ਆ, ਸਟੀਲ ਲੱਗੀ ਆ, ਗਲਾਸ ਦੀ ਲੋੜ ਆ, ਟਫਨ ਗਲਾਸ ਲੱਗਾ ਆ। ਬਾਕੀ ਚੈਨਲ ਕਰ ਦਿਓ ਸਬਸਕ੍ਰਾਈਬ, ਵੀਡੀਓ ਕਰ ਦਿਆ ਕਰੋ ਸ਼ੇਅਰ, ਤਾਂ ਕਿ ਜਿਨ੍ਹਾਂ ਦੇ ਮਤਲਬ ਦੀ ਹੋਵੇ ਉਹਨਾਂ ਤੱਕ ਪਹੁੰਚ ਸਕੇ। ਜੁੜੇ ਰਹੋ ਚੈਨਲ ਦੇ ਨਾਲ, ਇੱਦਾਂ ਹੀ ਮਿਲਦੇ ਆ ਆਉਣ ਵਾਲੀਆਂ ਅਗਲੀਆਂ ਵਲੋਗਸ ਦੇ ਵਿੱਚ।
ਸੋ ਆਹ ਸੀਗੀ ਜੀ ਪ੍ਰਾਪਰਟੀ ਦੀ ਵੀਡੀਓ।
ਜਿਹੜੇ ਵੀ ਇੰਟਰਸਟਿਡ ਹੈਗੇ ਨੇ, ਕੋਠੀ ਆਪਣੇ ਕੋਲ ਅਵੇਲੇਬਲ ਆ, ਓਂਕਾਰ ਨਗਰ ਦੀ ਲੋਕੇਸ਼ਨ ਆ, ਸਾਫ ਸੁਥਰਾ ਮਹੱਲਾ ਆ, ਆਂਢ ਗੁਆਂਢ ਬਹੁਤ ਹੀ ਵਧੀਆ ਆ। ਤੇ ਪੰਜ ਬੈੱਡਰੂਮ ਦੀ ਇਹ ਕੋਠੀ ਆ, ਗੱਡੀਆਂ ਅੰਦਰ ਦੋ ਤੋਂ ਤਿੰਨ ਲੱਗਦੀਆਂ ਆ। ਬਾਕੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਆ, ਹਰੇਕ ਚੀਜ਼ ਬਹੁਤ ਹੀ ਰੀਝ ਨਾਲ ਬਣੀ ਆ, ਝੂਮਰ ਤੱਕ ਪਾਰਟੀ ਨੇ ਲਾਏ ਆ। ਕੋਠੀ ਜਿਹੜੀ ਆ ਆਪਣੇ ਕੋਲ ਇਸ ਵੇਲੇ ਅਵੇਲੇਬਲ ਆ। ਜਿਨ੍ਹਾਂ ਨੇ ਵੀ ਲੈਣੀ ਆ, ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ, ਉਹਨਾਂ ਦੇ ਉੱਤੇ ਕਾਲ ਕਰ ਲਓ ਜਾਂ WhatsApp ਕਰ ਲਓ। ਇਸ ਤੋਂ ਇਲਾਵਾ ਜਿਹੜੇ ਸਾਡੇ ਬਾਕੀ ਦੇ ਪਲੇਟਫਾਰਮਸ ਨੇ, ਉਹ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ, ਉਹਨਾਂ ਦੇ ਉੱਤੇ ਵੀ ਫੋਲੋ ਕਰ ਲਿਆ ਕਰੋ। ਬਾਕੀ ਵੀਡੀਓ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿੰਨਾ ਮਤਲਬ ਦੀ ਹੋਵੇ ਉਹਨਾਂ ਤੱਕ ਪਹੁੰਚ ਸਕੇ। ਮਿਲਦੇ ਆਉਣ ਵਾਲੀਆਂ ਅਗਲੀਆਂ ਬਲੌਗਸ ਦੇ ਵਿੱਚ, ਜੁੜੇ ਰਹੋ ਚੈਨਲ ਦੇ ਨਾਲ ਇਸੇ।